ਸੰਯੁਕਤ ਕਿਸਾਨ ਮੋਰਚੇ ਵੱਲੋਂ Congress ਪਾਰਟੀ ਦੇ ਲੋਕ ਸਭਾ ਮੈਂਬਰ Fatehgarh Sahib ਤੋਂ ਸੰਸਦ ਮੈਂਬਰ Dr Amar Singh ਦੇ ਨਾਂ ਤੇ ਉਹਨਾਂ ਦੇ ਬੇਟੇ ਕਾਮਿਲ ਅਮਰ ਸਿੰਘ ਨੂੰ ਇੱਕ ਮੰਗ ਪੱਤਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਦਿੱਤਾ ਗਿਆ।
ਦੇਖੋ, ਜਿਹੜਾ 200 2020 ਤੇ 21 ਅੰਦੋਲਨ ਚੱਲਿਆ, ਉਹਦੀਆਂ ਰਹਿੰਦੀਆਂ ਮੰਗਾਂ ਨੇ, ਜਿਵੇਂ MSP ਤੇ ਕਾਨੂੰਨ ਬਣਾਉਣ ਦੀਆਂ, ਜਿਹੜਾ Lakhimpur Kheri ਕਤਲੇਆਮ ਹੋਇਆ, ਸਾਡੇ ਜਿਹੜੇ ਕਿਸਾਨ ਸ਼ਹੀਦ ਹੋਏ, ਉਹਨਾਂ ਨੂੰ ਹੁਣ ਤੱਕ ਸਜ਼ਾਵਾਂ ਨਹੀਂ ਮਿਲੀਆਂ ਜਿਹੜੇ ਉਹ ਦੋਸ਼ੀ ਨੇ, ਜਿਵੇਂ ਅਜੇ ਮਿਸ਼ਰਾ ਟੈਣੀ ਆ। ਉਹ ਮੰਗ ਕਰਦੇ ਹਾਂ ਅਸੀਂ MSP 23 ਫਸਲਾਂ ਤੇ C2+50 ਦੇ ਹਿਸਾਬ ਨਾਲ ਅਸੀਂ ਜਿਹੜਾ ਕਾਨੂੰਨ ਬਣਾਉਣ ਦੀ ਮੰਗ ਆ ਸਾਡੀ। ਬਾਕੀ ਜਿਵੇਂ ਆ ਹੁਣ ਕਾਨੂੰਨ ਬਣੇ ਨੇ ਸੰਘਰਸ਼ੀ ਲੋਕਾਂ ਨੂੰ ਤੰਗ ਕਰਨ ਲਈ, ਉਹ ਕਾਨੂੰਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਰੱਦ ਹੋਣੇ ਚਾਹੀਦੇ ਨੇ। ਇਸ ਦੇ ਸੰਬੰਧ ਵਿੱਚ ਅਸੀਂ ਅੱਜ ਡਾਕਟਰ ਅਮਰ ਸਿੰਘ ਦੇ ਬੇਟੇ ਨੂੰ ਮੰਗ ਪੱਤਰ ਦਿੱਤਾ। ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਵੀ ਇਹ ਸਾਡੇ ਜਿਹੜੇ ਮੰਗਾਂ ਨੇ ਉੱਥੇ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣਗੇ। ਦੇਖੋ, ਜਿਹੜਾ ਰਾਹ ਹੈ, ਰਾਹ ਇਹ ਕਿਸਾਨਾਂ ਨੇ ਬੰਦ ਨਹੀਂ ਕਰਿਆ ਵਾ, ਇਹ ਹਰਿਆਣੇ ਦੀ ਪ੍ਰਸ਼ਾਸਨ, ਹਰਿਆਣੇ ਦੀ ਸਰਕਾਰ ਵੱਲੋਂ ਬੰਦ ਕੀਤਾ ਗਿਆ। ਕਿਸਾਨ ਆਪਣੀ ਰਾਜਧਾਨੀ ਦਿੱਲੀ ਆਪਣੀ ਮੰਗਾਂ ਨੂੰ ਲੈ ਕੇ ਜਾਣਾ ਚਾਹੁੰਦੇ ਤੇ 23 ਫਰਵਰੀ ਨੂੰ ਇੱਥੋਂ ਚੱਲੇ ਨੇ, ਪਰ 7 ਫਰਵਰੀ ਨੂੰ ਹੀ ਰਸਤੇ ਕੰਧਾਂ ਕਰਕੇ ਰੋਕ ਦਿੱਤਾ ਗਿਆ। ਅਸੀਂ ਜੇ ਸਰਕਾਰ ਆ ਜਿਹੜੀ ਰਸਤਾ ਖੋਲ੍ਹਦੀ ਹੈ ਤਾਂ ਕਿਸਾਨ ਆ ਜਿਹੜੇ ਦਿੱਲੀ ਜਾਣਗੇ ਜੀ। ਉਹਨਾਂ ਦੀਆਂ ਮੰਗਾਂ ਨੇ ਉਹ MSP ਤੇ ਕਾਨੂੰਨ ਬਣਾਉਣ ਦੀਆਂ, ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਦਾ।
ਨਵਦੀਪ ਜਲਬੇੜਾ ਦੀ ਰਿਹਾਈ ਨੂੰ ਕਿਵੇਂ ਦੇਖਦੇ ਹੋ?
ਦੇਖੋ, ਨਵਦੀਪ ਜਲਬੇੜੇ ਨਾਲ ਸਰਕਾਰ ਧੱਕਾ ਕਰ ਰਹੀ ਹੈ ਇੱਕ ਸੰਘਰਸ਼ੀ ਲੋਕਾਂ ਨਾਲ। ਉਹੀ ਜਿਹੜੀ ਕਾਨੂੰਨ ਫੌਜਦਾਰੀ ਕਾਨੂੰਨ ਹੁਣ ਬਣੇ ਨੇ, ਉਸੇ ਤਰੀਕੇ ਨਾਲ ਨਵਦੀਪ ਨਾਲ ਧੱਕਾ ਹੋ ਰਿਹਾ। ਇੱਕ ਉਹ ਜਿਹੜਾ ਲੜਨੇ ਵਾਲਾ ਨੌਜਵਾਨ ਆ, ਉਹਨੂੰ ਜਿਹੜੀ ਹਰਿਆਣੇ ਦੀ ਸਰਕਾਰ ਉਹ ਤੰਗ ਕਰ ਰਹੀ ਹੈ।
ਦੇਖੋ ਜੀ, ਅੱਜ ਇਹ ਦੇਸ਼ 'ਚ ਜਿਹੜੇ ਹਾਲਾਤ ਪੈਦਾ ਹੋ ਗਏ ਹੈ, ਮੇਰੇ ਤੋਂ ਪਹਿਲੇ ਪ੍ਰਧਾਨ ਜੀ ਨੇ ਤੁਹਾਨੂੰ ਇਹ ਦੱਸਿਆ ਹੀ ਹੈ ਕਿ ਜਿਹੜੀ ਅੱਜ ਭਾਰਤ ਦੀ ਮੌਜੂਦਾ ਸਰਕਾਰ ਹੈ, ਪਿਛਲੇ 10 ਸਾਲਾਂ ਤੋਂ ਜਿਹੜੀ ਮੋਦੀ ਭਾਜਪਾ ਦੀ ਸਰਕਾਰ ਰਹੀ ਹੈ, ਇਹ ਇੱਕ ਬੜੇ ਸਾਫ਼ ਮਨਸ਼ਾ ਨਾਲ ਕੰਮ ਕਰ ਰਹੀ ਹੈ। ਮਨਸ਼ਾ ਇਹ ਹੈ ਕਿ ਦੇਸ਼ ਦੇ ਜਿਹੜੇ ਕਿਸਾਨ, ਮਜ਼ਦੂਰ ਔਰ ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਹਰ ਪੱਖੋਂ ਕਮਜ਼ੋਰ ਕਰਕੇ ਬਹੁਤ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਥੱਲੇ ਲਾਉਣਾ ਹੈ, ਉਹਨਾਂ ਦੇ ਇਸ ਤਰੀਕੇ ਦੇ ਹਾਲਾਤ ਪੈਦਾ ਕਰ ਦੇਣੇ ਹੈ ਕਿ ਜੋ ਸਾਡੇ ਪਿਛਲੇ 60-70 ਸਾਲਾਂ 'ਚ ਦੇਸ਼ 'ਚ ਸਾਡੇ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ ਖੜ੍ਹੇ ਹੋਏ 200 ਸਾਲ ਅੰਗਰੇਜ਼ਾਂ ਦੀ ਗੁਲਾਮੀ ਖਤਮ ਹੋਣ ਦੇ ਬਾਅਦ, ਉਹ ਹਾਲਾਤ ਮੁੜ ਉਸ ਤਰੀਕੇ 'ਤੇ ਪੈਦਾ ਕਰਨੇ ਹੈ ਔਰ ਉਸ 'ਤੇ ਹੀ ਇਹ ਲੱਗੇ ਹੋਏ। ਔਰ ਇਕੱਲੇ ਇਹ ਸਾਡੇ Punjab ਦੇ ਕਿਸਾਨ, ਦੇਸ਼ ਭਰ ਦੇ ਕਿਸਾਨਾਂ ਨੇ ਬਹੁਤ ਲੰਬਾ ਸੰਘਰਸ਼ ਕੀਤਾ, ਤਕਰੀਬਨ 1000 ਸਾਡੇ ਕਿਸਾਨਾਂ ਦੀ ਸ਼ਹਾਦਤ ਹੋਈ ਔਰ ਲੇਕਿਨ ਜੋ ਮੋਦੀ ਦੀ ਸਰਕਾਰ ਹੈ, ਇਹ ਟਸ ਤੋਂ ਮਸ ਨਹੀਂ ਹੋਈ। ਦੇਖੋ, ਵਾਅਦਾ ਕਿਹੜੇ ਕੀਤਾ ਸੀ? ਵਾਅਦਾ ਇਹਨਾਂ ਨੇ ਕੀਤਾ 2021 ਚ ਕਿ MSP ਦਾ ਕਾਨੂੰਨ ਆਊਗਾ।
ਕਾਨੂੰਨ ਆਇਆ ਇਹਨਾਂ ਨੂੰ ਪੁੱਛੋ। ਇਹਨਾਂ ਨੇ ਕਿਹਾ ਸੀ ਕਿ Lakhimpur Kheri 'ਚ ਜੋ ਕੁਝ ਹੋਇਆ ਆ, ਉਹਦਾ ਇਨਸਾਫ ਮਿਲੂਗਾ। ਇੱਕ ਬੰਦਾ ਦੱਸ ਦੇ ਕਿ ਜਿੱਥੇ ਇਨਸਾਫ ਮਿਲਿਆ ਹੋਵੇ। ਇਹ ਕਹਿੰਦੇ ਸੀ ਕਿ ਬਿਜਲੀ ਬਿੱਲ ਮਾਫ ਹੋਊਗਾ, ਸਵਾਮੀਨਾਥਨ ਕਮੇਟੀ ਇੰਪਲੀਮੈਂਟ ਹੋਊਗੀ। ਕੋਈ ਇਹਨਾਂ ਨੇ ਕੰਮ ਨਹੀਂ ਕੀਤਾ ਹੈ ਔਰ ਉਸ ਕਾਰਨ ਹੀ ਕਿਸਾਨ ਭਰਾਵਾਂ ਨੇ ਫਿਰ ਇਸ ਸਾਲ ਫਰਵਰੀ 'ਚ ਅੰਦੋਲਨ ਸ਼ੁਰੂ ਹੋਇਆ, ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕੀਤੀ ਤੇ ਜਿਸ ਢੰਗ ਨਾਲ ਸਰਹੱਦਾਂ ਤੇ ਬਾਰਡਰਾਂ ਤੇ ਗੋਲਾਬਾਰੀ ਹੁੰਦੀ ਹੈ, ਗੋਲੀਆਂ ਚੱਲਦੀ ਹੈ, ਉਸ ਢੰਗ ਨਾਲ ਭਾਜਪਾ ਦੀ ਹਰਿਆਣਾ ਔਰ ਮੋਦੀ ਸਰਕਾਰ ਨੇ ਵਿਵਹਾਰ ਕੀਤਾ ਹੈ। ਤੇ ਇਹ ਜਿਹੜੀ ਮੰਗ ਹੈ, ਪਹਿਲੇ ਵੀ ਐਮਪੀ ਸਾਹਿਬ ਪਾਰਲੀਮੈਂਟ 'ਚ ਪਿਛਲੇ 5 ਸਾਲ ਵੀ ਸਾਡੇ ਕਿਸਾਨ ਭਰਾਵਾਂ ਦੇ ਹੱਕ 'ਚ ਲੜਦੇ ਰਹੇ ਆ, ਹੁਣ ਵੀ ਲੜਦੇ ਰਵਾਂਗੇ। 8 ਜੁਲਾਈ ਨੂੰ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਨੂੰ ਮਿਲ ਕੇ ਮੰਗ ਪੱਤਰ ਵੀ ਦਿੱਤਾ ਆ। ਇਹ ਸਾਰੇ ਚੀਜ਼ਾਂ ਉਹਨਾਂ ਨੂੰ ਮੁੜ ਯਾਦ ਵੀ ਦਿਲਾਈਆਂ ਨੇ ਕਿ ਭਾਈ MSP ਦਾ ਕਾਨੂੰਨ ਆ, Lakhimpur Kheri ਦਾ ਮੁੱਦਾ ਆ, ਸਾਡੇ ਮਜ਼ਦੂਰਾਂ ਲਈ, ਕਿਸਾਨਾਂ ਦੀ ਪੱਕੀ ਜੀਵਨ ਭਰ ਦੀ ਪੈਨਸ਼ਨ ਦਾ ਮੁੱਦਾ ਆ, ਬਿਜਲੀ ਬਿੱਲ ਮਾਫ, ਬਿਜਲੀ ਬਿੱਲ ਨੂੰ ਵਾਪਸ ਲੈਣ ਦਾ ਮੁੱਦਾ ਔਰ ਬਾਕੀ ਸਾਰੇ ਮੁੱਦਿਆਂ ਤੇ ਵੀ ਤੁਸੀਂ ਕੰਮ ਕਰੋ। ਔਰ ਜਿਹੜਾ ਇਹ ਫਰਵਰੀ ਮਹੀਨੇ ਤੋਂ ਲੈ ਕੇ ਇਹਨਾਂ ਨੇ ਜਿਸ ਢੰਗ ਨਾਲ ਧੱਕਾਸ਼ਾਹੀ ਕੀਤੀ ਹੈ, ਉਹਦੇ ਵੱਲ ਵੀ ਧਿਆਨ ਕਰਨ ਦੀ ਲੋੜ ਹੈ, ਇਨਸਾਫ ਦੇਣ ਦੀ ਲੋੜ ਹੈ। ਤੇ ਇਹ ਸਾਰੇ ਮੁੱਦੇ ਆਉਣ ਵਾਲੇ ਬਜਟ ਸੈਸ਼ਨ 'ਚ ਵੀ ਐਮਪੀ ਸਾਹਿਬ ਚੱਕਣਗੇ, Congress ਪਾਰਟੀ ਵੀ ਚੱਕੂਗੀ। ਕਿਸਾਨਾਂ ਨਾਲ ਖੜ੍ਹੇ ਹਾਂ ਅਸੀਂ। ਤਾਂ ਇਹ ਚਾਹੁੰਦੇ ਸੀ ਸਾਡੀ ਸਰਕਾਰ ਬਣ ਜਾਂਦੀ ਤੇ ਜਿਹੜਾ ਸਭ ਤੋਂ ਪਹਿਲਾ ਕਾਨੂੰਨ ਬਣਾਉਣਾ ਸੀ ਉਹ ਕਿਸਾਨਾਂ ਲਈ MSP ਦਾ ਕਾਨੂੰਨ ਬਣਾਉਣਾ ਸੀ, ਨਰੇਗਾ ਦੀ ਦਿਹਾੜੀ ਵਧਾਉਣੀ ਸੀ। ਪਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਸੰਘਰਸ਼ ਹੈ, ਦੇਸ਼ ਲੋਕਤੰਤਰ ਹੈ, ਅਸੀਂ ਸਾਰੇ ਬੈਠੇ ਹਾਂ, ਅਸੀਂ ਸਾਰੇ ਸਾਡੇ ਕਿਸਾਨ ਭਰਾਵਾਂ ਦੇ ਨਾਲ ਸੰਘਰਸ਼ ਸਾਰੇ ਅਸੀਂ ਕਰਦੇ ਰਵਾਂਗੇ। ਔਰ ਇਹ ਤੇ ਦੇਖੋ ਲੋਕਤੰਤਰ ਹੈ, ਕੋਈ ਪੱਕਾ ਨਹੀਂ ਬੈਠਾ। ਜਿਹੜੇ 400 ਦੀ ਗੱਲਾਂ ਕਰਦੇ ਸੀ, ਅੱਜ 200 225 ਤੇ ਬੈਠੇ ਹੈ। ਇਸ ਢੰਗ ਨਾਲ ਹੀ ਚੱਲਣਗੇ ਤੇ ਅਗਲੀ ਵਾਰੀ ਲੋਕਾਂ ਨੇ ਇਹ 200 ਦਾ ਵੀ 50 ਕਰ ਦੇਣਾ ਤੇ ਇਹਨਾਂ ਨੂੰ ਵੀ ਇਹ ਗੱਲ ਵੱਲ ਸੋਚਣ ਦੀ ਲੋੜ ਹੈ। ਇਹੀ ਅੱਜ ਦੀ ਗੱਲਾਂ ਸੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।